ਵਾਹਿਗੁਰੂ ਸਾਹਿਬ ਜੀਓ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨਹਿ, ਪ੍ਰਤੱਖ ਗੁਰੂ ਨਿਸਤਾਰੇ। ਜੋ ਦਰਸ਼ਨ ਗੁਰੂ ਜੀ ਆਏ ਹੈ, ਦਰਸ਼ਨ ਗੁਰੂ ਗ੍ਰੰਥ ਜੀ ਆਏ ਹੈ। ਜੋ ਮੁਝ ਬਚਨ ਸੁਣਨ ਕੋ ਚਾਹੇ ਹੈ, ਦਰਸ਼ਨ ਗੁਰੂ ਗ੍ਰੰਥ ਜੀ ਆਏ ਹੈ। ਵੈਸਾਖ ਤੀਰਨ ਕਿਉ ਵਾਢੀਆਂ, ਜਿਨਾ ਪ੍ਰੇਮ ਵਿਛੋਹ। ਹਰ ਸੱਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਵੈਸਾਖ ਧੀਰਨ ਕਿਉ ਵਾਢੀਆਂ, ਜਿਨਾ ਪ੍ਰੇਮ ਵਿਛੋਹ।
ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਵਿਸਾਖ ਦਾ ਮਹੀਨਾ ਆਰੰਭ ਹੋਣ ਲੱਗਾ ਵਾ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ, ਦੁੱਖਾਂ ਕਲੇਸ਼ਾਂ ਦਾ ਨਾਸ ਕਰੇ, ਆਪਣੇ ਭਜਨ ਦਾ ਸਤਿਗੁਰੂ ਪ੍ਰਕਾਸ਼ ਕਰੇ। ਸਭ ਤੋਂ ਪਹਿਲਾਂ ਬਾਰਾਂ ਮਾਹ ਦੀ ਰਚਨਾ ਜਿਹੜੀ ਆ ਤਿੰਨ ਵਾਰਾਂ ਹੋਈ ਆ। ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੁਖਾਰੀ ਰਾਗ ਦੇ ਵਿੱਚ ਬਾਰਾਂ ਮਾਹ ਦੀ ਰਚਨਾ ਕੀਤੀ। ਦੂਸਰਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਾਝ ਰਾਗ ਦੇ ਵਿੱਚ ਰਚਨਾ ਕੀਤੀ ਬਾਰਾਂ ਮਾਹ ਦੀ। ਤੀਸਰੀ ਰਚਨਾ ਜਿਹੜੀ ਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਵਈਆਂ ਦੇ ਰੂਪ ਚ ਬਾਰਾਂ ਮਾਹ ਦੀ ਰਚਨਾ ਜਿਹੜੀ ਕੀਤੀ ਹੈ। ਇਸ ਰਚਨਾ ਦਾ, ਇਸ ਭਾਗ ਦਾ, ਬਾਰਾਂ ਮਾਹ ਦਾ ਦੋ ਜਿਹੜੇ ਆ ਮੰਗਲਾਚਰਨ, ਬਾਰਾਂ ਮਹੀਨੇ ਆ। ਉਹ ਦੋ ਮੰਗਲਾਚਰਨ ਸਤਿਗੁਰ ਸਮਝਾਉਂਦੇ ਆ, ਕਿਰਤ ਕਰਮ ਕੇ ਵਿਸੜੇ ਕਰ ਕਿਰਪਾ ਮਿਲੋ ਰਾਮ, ਚਾਰ ਕੁੰਟ ਦਹਿ ਦਸ ਭਰਮੇ ਥਕ ਆਏ ਪ੍ਰਭ ਕੀ ਸਾਮ। ਇਹ ਜੋਦੜੀ ਆ, ਇਹ ਬੇਨਤੀ ਆ ਕਿ ਹੇ ਪ੍ਰਭੂ ਪ੍ਰਮਾਤਮਾ, ਜੀਵ ਜਿਹੜਾ ਕਈ ਜਨਮਾਂ ਤੋਂ ਤੇਰੇ ਨਾਲ ਵਿਛੜ ਗਿਆ, ਤੇ ਇਹ ਜਨਮ ਜਿਹੜਾ ਵਾ, ਹੇ ਪ੍ਰਭੂ ਪ੍ਰਮਾਤਮਾ ਸਾਨੂੰ ਮਿਲਾ ਲਾ। ਇਹ ਜੀਵਨ ਯਾਤਰਾ ਵਾ। ਇਹ ਯਾਤਰਾ ਜਿਹੜੀ ਚੱਲਦੀ ਚੱਲਦੀ ਫਿਰ ਕਿੱਥੇ ਪਹੁੰਚਦੀ ਆ? ਲਾਸਟ ਜਿਹੜਾ ਮੰਗਲਾਚਰਨ ਆ, ਜਿਨ ਜਿਨ ਨਾਮ ਧਿਆਇਆ ਤਿਨ ਕੀ ਕਾਜ ਸਰੇ। ਜਿੰਨੇ ਵੀ ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕੀਤੀ ਆ, ਨਾਮ ਜਪਿਆ ਵਾ, ਉਹ ਭਵਜਲ ਤੋਂ ਪਾਰ ਹੋ ਜਾਂਦਾ। ਸਤਿਗੁਰ ਸਾਨੂੰ ਸਮਝਾਉਂਦੇ ਆ, ਪਿਛਲੇ ਮਹੀਨੇ ਸਾਨੂੰ ਜਦੋਂ ਨਵਾਂ ਸਾਲ ਲੱਗਦਾ ਵਾ, ਇਹ ਸਾਲ ਦਾ ਦੂਸਰਾ ਮਹੀਨਾ ਵਿਸਾਖ, ਵਿਸਾਖ ਦਾ ਮਹੀਨਾ ਦੂਸਰਾ ਮਹੀਨਾ, ਤੇ ਸਤਿਗੁਰ ਪਹਿਲੇ ਮਹੀਨੇ ਸਾਨੂੰ ਸਮਝਾਉਂਦੇ, ਚੇਤ ਗੋਬਿੰਦ ਆਰਾਧੀਏ ਹੋਵੇ ਆਨੰਦ ਕਣਾ, ਆਨੰਦ ਖੁਸ਼ੀ, ਚੇਤੜਾ, ਚੇਤ ਮਤਲਬ ਚੇਤੇ ਕਰਨਾ, ਯਾਦ ਕਰਨਾ, ਉਸ ਮਾਲਕ ਨੂੰ ਯਾਦ ਕਰਿਆ ਕਰ, ਉਸ ਦੀ ਜੇ ਖੁਸ਼ੀ ਲੈਣੀ ਹੈ ਨਾ ਤੇ ਉਸ ਨੂੰ ਯਾਦ ਕਰਿਆ ਕਰ, ਉਹਦੀ ਆਰਾਧਨਾ ਕਰਿਆ ਕਰ, ਉਹਦੇ ਅੱਗੇ ਜੋਦੜੀ ਕਰਿਆ ਕਰ, ਉਹਦੇ ਅੱਗੇ ਬੇਨਤੀ ਕਰਿਆ ਕਰ। ਸਤਿਗੁਰ ਪਹਿਲੇ ਮਹੀਨੇ ਸਾਨੂੰ ਚੇਤ ਦੇ ਮਹੀਨੇ ਇਹ ਸਮਝਾ ਦਿੱਤਾ ਵਾ। ਦੂਸਰੇ ਮਹੀਨੇ ਸਾਨੂੰ ਇਹ ਸਮਝਾਉਂਦੇ ਆ, ਸਭ ਤੋਂ ਪਹਿਲਾਂ ਵਿਸਾਖੀ ਦੇ ਦਿਹਾੜੇ ਤੇ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਦੇ ਸਾਰੀ ਸੰਗ ਗੁਰੂ ਨਾਨਕ ਲੇਵਾ ਸੰਗਤ ਨੂੰ ਲੱਖ ਲੱਖ ਵਿਸਾਖੀ ਦੀ ਵਧਾਈ ਹੋਵੇ। ਤੇ ਸਤਿਗੁਰੂ ਇਸ ਮਹੀਨੇ ਸਾਨੂੰ ਸਮਝਾਉਂਦੇ ਆ, ਵਿਸਾਖ ਧਿਨ ਕੋ ਵਾਢੀਆ ਜਿੰਨਾ ਪ੍ਰੇਮ ਵਸੋ, ਹਰ ਸਾਜਣ ਪੁਰਖ ਵਸਾਰ ਕੇ ਲੱਗੀ ਮਾਇਆ ਤੋਂ।
ਸੱਜਣ ਪੁਰਖ ਵਿਸਾਰ ਗੈ ਲੱਗੀ ਮਾਇਆ ਧੋਹ।
ਸਤਿਗੁਰੂ ਇੱਥੇ ਸਮਝਾਉਂਦੇ ਆ ਕਿ ਵਿਸਾਖ ਧਿਨ ਕੋ ਵਾਢੀਆ, ਜੋ ਵਿਛੜੀਆਂ, ਜੋ ਪ੍ਰਭੂ ਪਰਮਾਤਮਾ ਦੇ ਨਾਲੋਂ ਵਿਛੜ ਜਾਂਦੀਆਂ। ਜਿੱਦਾਂ ਆਪਾਂ ਕਹਿੰਦੇ ਆ ਨਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੇ ਆਵ ਚਾਇ, ਹਰ ਮਿਲਨੇ ਨੂੰ ਮੈਂ ਲੋਚਦਾ ਕਰਮ ਮਿਲਾਵਣ ਹਾਰ। ਕਰਮਾਂ ਤੋਂ ਬਗੈਰ ਉਸ ਪ੍ਰਭੂ ਪਰਮਾਤਮਾ ਨੂੰ ਮਿਲਿਆ ਨਹੀਂ ਜਾ ਸਕਦਾ। ਪਰ ਸਤਿਗੁਰੂ ਤੇ ਸਾਨੂੰ ਸਮਝਾਉਂਦੇ ਆ ਕਿ ਵਿਸਾਖ ਦਾ ਮਹੀਨਾ ਕਿਉਂ ਇੱਕ ਖੁਸ਼ੀ ਦਾ ਤਿਉਹਾਰ ਹੈ, ਰੀਝਾਂ ਦਾ ਤਿਉਹਾਰ ਸੀ। ਇਸ ਮਹੀਨੇ ਦੇ ਵਿੱਚ ਕਿਉਂ ਖੁਸ਼ੀਆਂ ਦੇ, ਧੰਨ ਗੁਰੂ ਗੋਬਿੰਦ ਸਿੰਘ ਕਿਉਂ ਚੁਣਿਆ ਇਹ ਮਹੀਨਾ? ਕਿ ਇਸ ਮਹੀਨੇ ਦੇ ਚੇਤ ਤੇ ਵਿਸਾਖ ਦੇ ਮਹੀਨੇ ਵਿੱਚ ਬਸੰਤ ਰੁੱਤ ਹੁੰਦੀ ਹੈ। ਜਿਹੜੇ ਪੌਦੇ ਆ ਉਹ ਖਿੜ ਜਾਂਦੇ ਆ, ਪੱਤੇ ਆ ਨਵੇਂ ਪੱਤੇ ਲੱਗ ਜਾਂਦੇ ਆ, ਫੁੱਲ ਜਿਹੜੇ ਖਿੜੇ ਹੁੰਦੇ ਆ। ਇਸ ਕਰਕੇ ਮਹਾਰਾਜ ਨੇ ਇਹ ਮਹੀਨਾ ਜਿਹੜਾ ਵਿਸਾਖੀ ਦਾ ਮਹੀਨਾ ਚੁਣਿਆ। ਇਸ ਕਰਕੇ ਖਾਲਸਾ ਪੰਥ ਦੀ ਜਿਹੜੀ ਆ ਸਿਰਜਣਾ ਇਹਨਾਂ ਮਹੀਨਿਆਂ ਵਿੱਚ ਕੀਤੀ ਕਿ ਮੇਰਾ ਖਾਲਸਾ ਵੀ ਹਰਿਆ ਭਰਿਆ ਖੜਿਆ ਰਹੇਗਾ। ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ, ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ, ਵਿਖਿਆ ਰੰਗ ਕੜਾਵਿਆ ਦਿਸਣ ਸਭੇ ਸਾਰ। ਜੋ ਅੱਖਾਂ ਦੇ ਨਾਲ ਦਿਖ ਰਿਹਾ ਸਾਰਾ ਅਵਿਨਾਸ਼ ਹੋਣ ਵਾਲਾ, ਤੇ ਜੋ ਨਹੀਂ ਦਿਸ ਰਿਹਾ ਉਹ ਪ੍ਰਭੂ ਪਰਮਾਤਮਾ ਦਾ ਨਾਮ ਬਣ ਗਿਆ। ਹੁਣ ਸਤਿਗੁਰੂ ਤੇ ਸਮਝਾਉਂਦੇ ਆ ਕਿ ਵਿਸਾਖ ਤੇ ਕੋ ਵਾਢੀਆ, ਜਿੰਨਾ ਪ੍ਰੇਮ ਵਸਾਓ। ਉਹ ਜਿਹੜੀ ਵਿਸੜੀ ਹੋਈ ਰੂਹ ਆ ਪ੍ਰਭੂ ਪਰਮਾਤਮਾ ਨਾਲ ਵਿਸਰ ਜਾਂਦੀ ਆ, ਤੇ ਉਹ ਕਹਿੰਦੇ ਆ ਉਹ ਬੜਾ ਨੂੰ ਪਿਆਸ ਲੱਗਦੀ ਆ ਕਿ ਮੈਨੂੰ ਪ੍ਰਭੂ ਪਰਮਾਤਮਾ ਜਿਹੜਾ ਮਿਲ ਜਾਊ, ਉਹ ਉਹਦਾ ਵਿਸੋੜਾ ਨਹੀਂ ਝੱਲ ਸਕਦਾ। ਤੇ ਫਿਰ ਸਤਿਗੁਰੂ ਹਰ ਸਾਜਨ ਪੁਰਖ ਵਿਸਾਰ ਗਏ। ਸਾਜਣ ਸਾਜਨ ਨੂੰ ਆਪਣੇ ਪੁਰਖ ਵਿਸਾਰ ਕੇ ਉਹਨੂੰ ਵਿਸਾਰ ਲੈਂਦਾ ਨਾ ਤੇ ਮੋਹ ਮਾਇਆ ਫਸ ਜਾਂਦਾ ਵਾ। ਤਾਂ ਅੱਗੇ ਸਤਿਗੁਰ ਕਹਿੰਦੇ ਆ,
ਪੁੱਤਰ ਕਲਤਰ ਨਾ ਸੰਗਤ ਨਾ, ਹਰਿ ਅਵਿਨਾਸੀ ਓਹ।
ਪੁੱਤਰ ਆਪਣੇ ਜਿਹੜਾ ਪੁੱਤਰ ਜਨਮ ਦਿੱਤਾ, ਉਹ ਪੁੱਤਰ ਆਪਾਂ ਧੀਆਂ ਪੁੱਤਰ ਕਹਿੰਦੇ ਆ ਨਾ, ਮਹਾਰਾਜ ਕਹਿੰਦੇ ਆ ਨਾ ਕਿ ਭਗਤ ਕਬੀਰ ਸਾਹਿਬ ਕਹਿੰਦੇ ਆ ਵੀ ਜਿਹੜਾ ਸਤਿਗੁਰ ਕਹਿੰਦੇ ਧੀਆਂ ਪੁੱਤਰ ਜਿਹੜੇ ਕਿਸੇ ਕੰਮ ਨਹੀਂ ਆਉਂਦੇ। ਕਲਤਰ ਇਸਤਰੀ ਨੂੰ ਕਿਹਾ ਗਿਆ, ਪੁੱਤਰ ਆਪਣੇ ਪੁੱਤਰ ਨੂੰ ਕਿਹਾ ਗਿਆ। ਤੇ ਕਹਿੰਦੇ ਇਹ ਜਿਨ੍ਹਾਂ ਦਾ ਸੰਗ ਕਰਦਾ ਵਾਂ, ਜਿਨ੍ਹਾਂ ਨੂੰ ਪਿਆਰ ਕਰਦਾ ਵਾਂ, ਪਰ ਆ ਕਹਿੰਦੇ ਇਹ ਵਿਨਾਸ਼ ਖਤਮ ਹੋਣ ਵਾਲੇ ਆ। ਤੇ ਇੱਕ ਕਿਹੜਾ ਜਿਹੜਾ ਖਤਮ ਹੋਣ ਵਾਲਾ ਉਹਨੂੰ ਆਪਾਂ ਜਪਦੇ ਨਹੀਂ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ, ਵਿਖਿਆ ਰੰਗ ਕੁੜਾਵਿਆ ਦਿਸਣ ਸਭੇ। ਜੋ ਚੀਜ਼ਾਂ ਸਾਨੂੰ ਦਿਸ ਰਹੀਆਂ ਵਾ ਉਹਨਾਂ ਨਾਲ ਆਪਾਂ ਪਿਆਰ ਪਾ ਲਿਆ, ਤੇ ਜੋ ਨਹੀਂ ਦਿਸਦੀਆਂ ਉਹਨਾਂ ਨੂੰ ਆਪਾਂ ਵਿਸਾਰ ਦਿੱਤਾ। ਤੇ ਮਹਾਰਾਜ ਕਹਿੰਦੇ ਆ ਧੀਆਂ ਪੁੱਤਰ ਜਿਹੜੇ ਆ ਇਹ ਜਿਹੜੇ ਆ ਇਹ ਤੇਰੇ ਸਾਥੀ ਨਹੀਂ ਬਣਨੇ, ਇਹ ਵਿਨਾਸ਼ ਖਤਮ ਹੋਣ ਵਾਲੇ ਆ।
ਪਲਚ ਪਲਚ ਸਗਲੀ ਮੁਈ, ਝੂਠੇ ਤੰਦੇ ਮੋਹ।
ਕਹਿੰਦੇ ਆ ਪਲਟ ਪਲਟ ਹਾਏ ਹਾਏ, ਇਨਸਾਨ ਮੋਹ ਮਾਇਆ 'ਚ ਫਸ ਕੇ ਹਾਏ ਹਾਏ ਕਰਦਾ, ਮੈਂ ਇੱਥੋਂ ਵੀ ਕਰ ਲਵਾਂ, ਇੱਥੋਂ ਵੀ ਮੋਹ ਮਾਇਆ 'ਚ ਫਸ ਗਿਆ ਵਾ। ਇੰਨਾ ਮੋਹ ਮਾਇਆ 'ਚ ਫਸ ਗਿਆ ਵਾ ਕਿ ਐਸਾ ਕੁਛ ਸੋਚਦਾ, ਗਹਿਰੀ ਕਰਕੇ ਨੀਵ ਕਦਾ ਖੁਦਾਈ ਉੱਪਰ ਮੰਡੇ ਸਾਜ। ਇੰਨੀਆਂ ਗਹਿਰੀਆਂ ਆਸਾਂ ਲੈ ਕੇ ਬਹਿ ਗਿਆ ਵਾ ਕਿ ਮੈਂ ਸੰਸਾਰ ਤੋਂ ਜਾਣਾ ਨਹੀਂ, ਕਿ ਸੰਸਾਰ ਦੇ ਵਿੱਚ ਮੈਂ ਸਦਾ ਰਹਿਣ ਵਾਲਾ ਹਾਂ। ਪਰ ਮਹਾਰਾਜ ਕਹਿੰਦੇ ਨਹੀਂ, ਆਸਾ ਕਰਤਾ ਜਗ ਮੁਆ ਆਸਾ ਕਰੇ ਨਾ ਜਾਏ, ਨਾਨਕ ਆਸਾ ਪੂਰੀਆਂ ਸੋਚ ਦਲਾਏ। ਕਹਿੰਦੇ ਇੱਕ ਆਸ ਕਰਿਆ, ਆਸਾ ਕਰੂ ਰਾਮ ਕੀ, ਇੱਕ ਆਸਾ ਕਰਿਆ ਕਰ, ਇੱਕ ਪਿਆਰ ਪਾਲਾ ਉਸ ਪ੍ਰਭੂ ਪਰਮਾਤਮਾ ਜਿਹਨੇ ਤੇਰੇ ਨਾਲ ਜਾਣਾ ਵਾ। ਤੇ ਜਿਹੜੇ ਆਹ ਜਿਹੜੇ ਝੂਠੇ ਧੰਦੇ ਆ ਇਹਨਾਂ ਵਿੱਚ ਫਸ ਕੇ ਆਪਣਾ ਜੀਵਨ ਨਾ ਗਵਾ।
ਇਕਸ ਹਰ ਕੇ ਨਾਮ ਬਿਨਾ, ਅੱਗੇ ਲਈਐ ਖੋਹੇ।
ਇੱਕ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਗੈਰ ਜਿਹੜਾ ਵਾ ਉਹ ਤੇਰਾ ਕਿਸੇ ਨੇ ਸਾਥੀ ਨਹੀਂ ਬਣਨਾ, ਉਹਨੇ ਤੇਰਾ ਅੰਗ ਸੰਗ ਨਹੀਂ ਬਣਨਾ। ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਕਰ।
ਵਿਸਾਰ ਵਿਗੋਚਨਾ, ਪ੍ਰਭ ਬਿਨ ਅਵਰ ਨਾ ਕੋਏ।
ਦੋਏ ਵਸਾਰ ਬਗੋਚਣਾ ਪ੍ਰਭ ਬਿਨ ਅਵਰ ਨਾ ਕੋਇ। ਕਹਿੰਦੇ ਉਹ ਦੂਸਰਿਆਂ ਨੂੰ ਵਿਸਾਰ ਦੇ, ਦੂਸਰਿਆਂ ਨੂੰ ਜਿਹੜਾ ਉਹਨਾਂ ਸੰਗ ਨਾ ਕਰ, ਇੱਕ ਪ੍ਰਭੂ ਪਰਮਾਤਮਾ ਦਾ ਓਟ ਸਾਹਿਬ ਅੱਲਾ ਜਿਹਨੇ ਤੇਰਾ ਵਾ ਸਾਥੀ ਬਣਨਾ ਹੈ।
ਪ੍ਰੀਤਮ ਚਰਨੀ ਜੋ ਲੱਗੈ, ਤਿਨ ਕੀ ਨਿਰਮਲ ਸੋਏ।
ਜੋ ਪ੍ਰਭੂ ਪਰਮਾਤਮਾ ਚਰਨਾਂ ਵਿੱਚ ਲੱਗ ਜਾਂਦਾ ਨਾ, ਜੋ ਉਸੇ ਦੇ ਨਾਲ ਪਿਆਰ ਪਾ ਲੈਂਦਾ ਨਾ, ਤੇ ਕਹਿੰਦੇ ਉਹ ਨਿਰਮਲ ਹੋ ਜਾਂਦਾ। ਉਹ ਜਿਹੜਾ ਵਾ ਇਨਸਾਨ ਨਿਰਮਲ ਹੋ ਜਾਂਦਾ ਕਿ ਉਹਦਾ ਰੂਪ ਹੁੰਦਾ ਉਹਦਾ। ਗੁਰ ਕਿਰਪਾ ਜੀ ਨਰ ਕੋ ਕੀਨੀ ਤੈ ਹੈ ਜੁਗਤ ਬਸਾਣੀ, ਨਾਨਕ ਲੀਨ ਪਿਓ ਗੋਬਿੰਦ ਸਿਓ ਜੋ ਪਾਣੀ ਸੰਗ ਪਾਣੀ।
ਜਿਉ ਪਾਣੀ ਸੰਗ ਪਾਣੀ।
ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ ਸੰਪੂਰਨ ਥਿਆ ਰਾਮ। ਉਹ ਫਿਰ ਇਹਦੀ ਅਵਸਥਾ ਜਿਹੜੀ ਆ ਇਸ ਤਰ੍ਹਾਂ ਦੀ ਹੁੰਦੀ ਆ ਜੋ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ।
ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ।
ਫਿਰ ਉਹਦੇ ਅੱਗੇ ਪ੍ਰਭੂ ਪਰਮਾਤਮਾ ਦੇ ਅੱਗੇ ਬੇਨਤੀਆਂ ਕਰ, ਪਰ ਇਹ ਬਿਨ ਭਾਗਾ ਬਿਨ ਕਰਮਾ ਕਛ ਨਾ ਪਾਈਏ। ਭਾਗਾਂ ਤੋਂ ਬਗੈਰ, ਕਰਮਾਂ ਤੋਂ ਬਗੈਰ ਉਸ ਪ੍ਰਭੂ ਪਰਮਾਤਮਾ ਨੂੰ ਨਹੀਂ ਮਿਲਿਆ ਜਾਂਦਾ। ਭਾਈ ਪ੍ਰਾਪਤ ਮਾਣਕ ਦੋਹਰੀਆ, ਗੋਬਿੰਦ ਮਿਲ ਕੇ ਤੇਰੀ ਬਰੀਆ। ਹੇ ਭਾਈ, ਤੈਨੂੰ ਕਿੱਡਾ ਸੋਹਣਾ ਮਨੁੱਖਾ ਸਰੀਰ ਦਿੱਤਾ ਵਾ, ਇਹੋ ਤੇਰਾ ਗੋਬਿੰਦ, ਇਹ ਪ੍ਰਭੂ ਪਰਮਾਤਮਾ ਦਾ ਮਿਲਦਾ ਤੇਰਾ ਵਾਰੀ ਆ। ਮੁੜ ਕੇ ਜਦੋਂ ਬਾਹਰ ਕਹਿੰਦਾ ਅਗਲਾ ਹੋਰ ਕਹਿੰਦੇ ਕਹਿੰਦੇ ਵੀ ਆਹ ਜਨਮ ਚ ਅਸੀਂ ਪਰਮਾਤਮਾ ਨੇ ਸਿਮਰਨ ਕਰ, ਅਗਲੇ ਜਨਮ ਕਰਾਂਗੇ। ਅਗਲਾ ਜਨਮ ਕਿੰਨੇ ਵੇਖਿਆ? ਇਸ ਜਨਮ ਨੂੰ ਸੁਧਾਰ ਲਾ, ਇਹ ਜਨਮ ਸੁਧਾਰੇਗਾ ਪ੍ਰਭੂ ਪਰਮਾਤਮਾ ਨੂੰ ਮਿਲ, ਉਹਦੇ ਅੱਗੇ ਬੇਨਤੀ ਕਰਿਆ ਕਰ, ਉਹਦੇ ਅੱਗੇ ਜੋੜੀ ਕਰਿਆ ਕਰ, ਫਿਰ ਤੈਨੂੰ ਪ੍ਰਾਪਤ ਉਹ ਪ੍ਰਭੂ ਪਰਮਾਤਮਾ ਜਿਹੜਾ ਵਾ ਮਿਲ ਜਾਵੇਗਾ।
ਵੈਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੈ ਹਰਿ ਸੋਏ।
ਫਿਰ ਸਤਿਗੁਰ ਤੇ ਸਾਨੂੰ ਸਮਝਾਉਂਦੇ ਆ ਕਿ ਵਿਸਾਖ ਦਾ ਮਹੀਨਾ ਤਾਂ ਹੀ ਸੋਹਣਾ ਲੱਗਦਾ ਵਾ ਜੇ ਸਤ ਸੰਗਤ ਕੀਤੀ ਹੋਵੇ, ਪ੍ਰਭੂ ਪਰਮਾਤਮਾ ਦੀ ਬੰਦਗੀ ਕੀਤੀ ਹੋਵੇ, ਨਾਮ ਸਿਮਰਨ ਕੀਤਾ ਹੋਵੇ ਔਰ ਉਹਦੇ ਅੱਗੇ ਜੋਦੜੀਆਂ ਕਰਿਆ ਕਰ। ਪ੍ਰਭੂ ਪਰਮਾਤਮਾ ਹੀ ਪ੍ਰਭੂ ਪਰਮਾਤਮਾ ਹੀ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ, ਮੈਨੂੰ ਆਪਣੇ ਚਰਨਾਂ ਦੇ ਨਾਲ ਲਾ ਲਾ ਕਿ ਤਾਂ ਹੀ ਇਹ ਮਹੀਨਾ ਜਿਹੜਾ ਸੋਹਣਾ ਲੱਗਦਾ ਵਾ, ਵਿਸਾਖ ਦਾ ਮਹੀਨਾ ਤਾਂ ਹੀ ਸੋਹਣਾ ਲੱਗਦਾ ਵਾ ਜੇ ਅਸੀਂ ਪ੍ਰਭੂ ਪਰਮਾਤਮਾ ਦੀ ਬੰਦਗੀ ਕਰੀਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।